ਬੱਚਿਆਂ ਦਾ ਟੂਰ ਆਇਆ ਤੇ ਇਹਨਾਂ ਦੀ ਆਪਾਂ ਤੁਹਾਨੂੰ ਪੋਸਟ ਬਣਾ ਕੇ ਦੱਸਾਂਗੇ, ਪੁੱਛਾਂਗੇ ਕਿਹੜੇ ਸਕੂਲ ਤੋਂ ਆਏ ਨੇ। ਅੱਗੇ ਇਹਨਾਂ ਦੀ ਆਪਾਂ ਪੋਸਟ ਬਣਾ ਕੇ ਤੁਹਾਨੂੰ ਦੱਸਾਂਗੇ ਕਿਹੜੇ ਸਕੂਲ ਤੋਂ ਆਏ ਨੇ। ਸਰ, ਪ੍ਰਸ਼ਾਦਾ ਛਕਾ ਲਿਆਓ ਸਾਰਿਆਂ ਨੂੰ। ਹਾਂਜੀ। ਹਾਂਜੀ ਪਿਆਰਿਓ, ਕੀ ਹਾਲ ਚਾਲ ਜੀ ਸਭ ਦੇ? ਜਿੰਨੇ ਵੀ ਤੁਸੀਂ ਆਪਣਾ ਫੇਸਬੁੱਕ ਪੇਜ ਦੇਖਦੇ ਰਹਿੰਦੇ ਹੋ, ਤੁਹਾਨੂੰ ਸੇਵਾ ਵਾਲੀਆਂ ਵੀਡੀਓ ਵੀ ਦਿਖਾਉਂਦੇ ਰਹਿੰਦੇ ਹਾਂ ਤੇ ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓ ਵੀ ਦਿਖਾਉਂਦੇ ਰਹਿੰਦੇ ਹਾਂ, ਸਕੂਲਾਂ ਦੀਆਂ। ਟੂਰ ਅੱਜ ਕੱਲ੍ਹ ਕਾਫੀ ਚੱਲ ਰਹੇ ਨੇ। ਸੋ ਪਰਮੇਸ਼ਰ ਦੁਆਰ ਆਉਂਦੇ ਨੇ, ਨਮਸਕਾਰ ਕਰਦੇ ਨੇ, ਪ੍ਰਸ਼ਾਦਾ ਪਾਣੀ ਛਕ ਕੇ ਬੱਚੇ ਤੇ ਫਿਰ ਅੱਗੇ ਜਾਂਦੇ ਨੇ। ਸੋ ਅੱਜ ਇੱਕ ਹੋਰ ਟੂਰ ਆਇਆ, ਪਹਿਲਾਂ ਵੀ ਲੰਘੇ ਨੇ। ਸੋ ਆਪਾਂ ਇਹਨਾਂ ਨੂੰ ਵੀ ਪੁੱਛਾਂਗੇ ਕਿੱਥੋਂ ਆਏ ਨੇ, ਕਿਹੜੇ ਇਲਾਕੇ 'ਚੋਂ ਆਏ ਨੇ। ਟੀਚਰ ਵੀ ਨੇ ਇਹਨਾਂ ਦੇ ਨਾਲ ਤੇ ਨਿੱਕੇ ਨਿੱਕੇ ਬਹੁਤ ਪਿਆਰੇ ਪਿਆਰੇ ਬੱਚੇ ਨੇ। ਸੋ ਸਾਰਿਆਂ ਦੀ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਸੋ ਇਹਨਾਂ ਦੇ ਵੀ ਦਰਸ਼ਨ ਕਰੋ, ਇਹਨਾਂ ਦੇ ਟੀਚਰ ਨੇ ਨਾਲ। ਸੋ ਬੱਚੇ ਬੱਚੀਆਂ ਨੇ ਨਿੱਕੀਆਂ ਨਿੱਕੀਆਂ। ਇੱਕ ਆ ਛੋਟੂ ਵੀ ਹੈ, ਸ਼ਾਇਦ ਕਿਸੇ ਟੀਚਰ ਦਾ ਬੱਚਾ ਹੈ। ਸੋ ਬੱਚੇ ਸਾਰਿਆਂ ਦੇ ਸਾਂਝੇ ਹੀ ਹੁੰਦੇ ਨੇ ਜੀ, ਬਹੁਤ ਪਿਆਰੇ। ਇਹਨਾਂ ਦੇ ਟੀਚਰ ਖੜੇ ਨੇ ਨਾਲ ਜੀ। ਥੋੜਾ ਜਿਹਾ ਵਿਊ ਲਿਆਂਗੇ ਇਹਨਾਂ ਤੋਂ। ਇੱਕ ਗੁੜੀਆ ਆਪਾਂ ਨੂੰ ਦੱਸੇਗੀ ਸਕੂਲ ਦਾ ਨਾਮ, ਅੱਗੇ ਕਿੱਥੇ ਚੱਲੇ ਨੇ। ਹਾਂਜੀ ਬੇਟਾ, ਕੀ ਹਾਲ ਜੇ?
ਵਧੀਆ ਜੀ।
ਬੇਟਾ, ਕਿਹੜੇ ਸਕੂਲ ਤੋਂ ਆਏ ਤੁਸੀਂ?
Pioneer International school.
ਕੀ ਬੋਲਿਆ, ਦੁਬਾਰਾ ਦੱਸਿਓ।
Pioneer International school.
Okay, ਕਿੱਥੋਂ?
Dhuri ਤੋਂ।
ਧੂਰੀ ਖਾਸ?
ਹਾਂਜੀ।
ਓਕੇ, ਤੇ ਬੇਟਾ, ਇੱਥੇ ਪਹਿਲੀ ਵਾਰੀ ਆਏ ਹੋ ਤੁਸੀਂ ਪਰਮੇਸ਼ਰ ਦੁਆਰ?
ਹਾਂਜੀ।
ਪਹਿਲੀ ਵਾਰ ਰੁਕੇ ਹੋ। ਕਿਵੇਂ ਲੱਗਿਆ ਤੁਹਾਨੂੰ ਇੱਥੇ ਦਾ ਮਾਹੌਲ?
ਵਧੀਆ ਲੱਗਿਆ।
ਵਧੀਆ ਲੱਗਿਆ। ਪ੍ਰਸ਼ਾਦਾ ਛਕ ਲਿਆ ਜੀ?
ਹਾਂਜੀ।
ਅੱਗੇ ਕਿੱਥੇ ਚੱਲੇ ਜੇ?
Chhatbir Zoo Chandigarh.
Chhatbir ਚਿੜੀਆ ਘਰ ਦੇਖਣ?
ਹਾਂਜੀ।
ਚੀਤੇ ਚੂਤੇ ਦੇਖਣ ਚੱਲੇ ਹੋ? ਡਰਦੀ ਤੇ ਨਹੀਂ ਚੀਤਿਆਂ ਤੋਂ?
ਨਹੀਂ।
ਚਲੋ ਠੀਕ ਹੈ ਜੀ, ਓਕੇ, thank you. ਹਾਂਜੀ ਮੈਡਮ, ਕੀ ਹਾਲ ਜੀ?
ਵਧੀਆ।
ਤੁਸੀਂ ਬੋਲੋਗੇ? ਠੀਕ ਹੈ ਜੀ, ਠੀਕ ਹੈ। ਤੇ ਪਹਿਲੀ ਵਾਰ ਟੂਰ ਲੈ ਕੇ ਆਏ ਹੋ ਤੁਸੀਂ ਇੱਥੇ ਪਰਮੇਸ਼ਰ ਦੁਆਰ?
ਹਾਂਜੀ, ਪਹਿਲੀ ਵਾਰ ਆਏ।
ਓਕੇ ਜੀ। ਸੋ ਬਹੁਤ ਟੂਰ ਤੇ ਹਜ਼ਾਰਾਂ ਸੈਂਕੜੇ ਟੂਰ ਆਉਂਦੇ ਰਹਿੰਦੇ ਨੇ ਹਰ ਸਾਲ।
ਹਾਂਜੀ।
ਆ ਨਵੰਬਰ ਦੇ ਮਹੀਨਿਆਂ 'ਚ, ਠੰਡ ਦੇ ਮਹੀਨਿਆਂ 'ਚ ਟੂਰ ਜ਼ਿਆਦਾ ਚੱਲਦੇ ਨੇ। ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ। ਹਾਂਜੀ, ਅਸੀਂ ਪਹਿਲੀ ਵਾਰ।
ਕਿਵੇਂ ਲੱਗਾ ਤੁਹਾਨੂੰ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਜੀ?
ਹਾਂਜੀ, ਪ੍ਰਸ਼ਾਦਾ ਪਾਣੀ।
ਛੱਤਬੀੜ ਲੈ ਕੇ ਜਾ ਰਹੇ ਹੋ ਬੱਚਿਆਂ ਨੂੰ ਤੁਸੀਂ?
ਹਾਂਜੀ, ਛੱਤਬੀੜ ਲੈ ਕੇ ਜਾ ਰਹੇ ਹਾਂ ਬੱਚਿਆਂ ਨੂੰ।
ਠੀਕ ਹੈ ਮੈਡਮ, thank you. ਜਦੋਂ ਵੀ ਅੱਗੇ ਤੋਂ ਵੀ ਟੂਰ ਆਏ ਤੁਹਾਡਾ ਤੇ ਜ਼ਰੂਰ ਆਇਆ ਕਰੋ।
ਹਾਂਜੀ।
ਫੈਮਿਲੀ ਸਮੇਤ ਜ਼ਰੂਰ ਜ਼ਰੂਰ ਆਇਆ ਕਰੋ।
ਹਾਂਜੀ।
ਤੁਹਾਡਾ ਆਪਣਾ ਸਥਾਨ ਹੈ।
ਹਾਂਜੀ।
ਹੈ ਨਾ ਜੀ?
ਹਾਂਜੀ।
ਤੇ ਜ਼ਰੂਰ ਆਇਆ ਕਰੋ ਤੁਸੀਂ।
ਜ਼ਰੂਰ।
Okay, thank you madam. Okay ਜੀ। ਸੋ ਇਹਨਾਂ ਨੇ ਆਪਣੇ ਸਕੂਲ ਦਾ ਨਾਮ ਦੱਸਿਆ, ਸੋ ਟੀਚਰਾਂ ਨਾਲ ਵੀ ਗੱਲਬਾਤ ਕੀਤੀ ਹੈ। ਸੋ ਬੇਟਾ, ਸਾਰਿਆਂ ਨੂੰ ਕਿਵੇਂ ਲੱਗਿਆ? ਫੇਰ ਵੀ ਆਓਗੇ? Okay, thank you.